ਸਮੁੰਦਰ ਦੇ ਕੰਢੇ ਬੜੇ ਸਾਰੇ ਰੁੱਖ ਸਨ। ਕਹਿੰਦੇ ਉੱਥੇ ਬੜੇ ਸਾਰੇ ਪੰਛੀਆਂ ਨੇ ਆਪਣੇ ਆਲ੍ਹਣੇ ਬਣਾਏ ਹੋਏ ਸਨ। ਕੁਝ ਥੱਲੇ ਰੇਤ ਵਿੱਚ, ਕੁਝ ਰੁੱਖਾਂ ਤੇ, ਪਰ ਬੜੇ ਪਿਆਰ ਤੇ ਆਨੰਦ ਨਾਲ ਆਪਣਾ ਜੀਵਨ ਬਤੀਤ ਕਰ ਰਹੇ ਸਨ। ਉੱਥੇ ਇੱਕ ਟਟੀਰੀ ਦਾ ਜੋੜਾ ਸੀ। ਰੇਤੇ ਦਾ ਉਹਨੇ ਘਰ ਬਣਾਇਆ ਤੇ ਟਟੀਰੀ ਨੇ ਕਿਹਾ ਵੀ ਮੈਂ ਨਾ ਹੁਣ ਆਂਡੇ ਦੇਣ ਜਾ ਰਹੀ ਹਾਂ, ਇਹ ਥਾਂ ਆਪਣੇ ਲਈ ਠੀਕ ਨਹੀਂ, ਆਪਾਂ ਕਿਤੇ ਹੋਰ ਚੱਲੀਏ, ਸੁਰੱਖਿਅਤ ਥਾਂ ਤੇ ਜਿੱਥੇ ਕੋਈ ਡਰ ਨਾ ਹੋਵੇ। ਟਟੀਰੀ ਦਾ ਘਰ ਵਾਲਾ ਹਮੇਸ਼ਾ ਖੁਦ ਨੂੰ ਸਿਆਣਾ ਸਮਝਦਾਰ ਸਮਝਦਾ ਸੀ। ਕਿਸੇ ਹੋਰ ਦੀ ਸਲਾਹ ਲਵੇ ਤਾਂ ਖੁਦ ਨੂੰ ਛੋਟਾ ਸਮਝਦਾ ਸੀ। ਇਸ ਲਈ ਉਹ ਮੂੜ ਮਤ ਆਪਣੀ ਘਰਵਾਲੀ ਦੀ ਘੱਟ ਹੀ ਸਲਾਹ ਸੁਣਦਾ ਸੀ। ਬੜੇ ਗੁੱਸੇ ਨਾਲ ਆਪਣੀ ਘਰਵਾਲੀ ਨੂੰ ਕਿਹਾ ਕਿ ਇੰਨੀ ਸੋਹਣੀ ਥਾਂ ਛੱਡ ਕੇ ਕਿੱਥੇ ਜਾਵਾਂਗੇ? ਆਪਣੇ ਜਾਣ ਤੋਂ ਬਾਅਦ ਇੱਥੇ ਹੋਰ ਕਿਸੇ ਨੇ ਆਪਣਾ ਆਲ੍ਹਣਾ ਮੱਲ ਲੈਣਾ, ਆਪਾਂ ਉਸ ਤੋਂ ਕਿਵੇਂ ਲਵਾਂਗੇ? ਇਹ ਆਪਣਾ ਘਰ ਏ ਤੇ ਸਿਆਣੇ ਕਹਿੰਦੇ ਨੇ ਤੁਹਾਡਾ ਘਰ ਹੀ ਤੁਹਾਡਾ ਸਵਰਗ ਹੈ। ਟਟੀਰੀ ਕਹਿੰਦੀ, ਇਹ ਤਾਂ ਵੇਖ, ਆਪਣਾ ਘਰ ਦਰਿਆ ਦੇ ਕੰਢੇ ਹੈ। ਦਰਿਆ ਦਾ ਪਾਣੀ ਹਰ ਰੋਜ਼ ਬਾਹਰ ਆਉਂਦਾ। ਜ਼ਿਆਦਾ ਪਾਣੀ ਆਇਆ ਤੇ ਆਪਣਾ ਘਰ ਤੇ ਬੱਚੇ ਇਹ ਸਭ ਲੈ ਜਾਵੇਗਾ। ਕਿਤੇ ਜਵਾਕਾਂ ਨੂੰ ਨਾ ਕੁਝ ਹੋ ਜੇ, ਮੈਂ ਇਸ ਲਈ ਤੈਨੂੰ ਬਾਰ-ਬਾਰ ਸਮਝਾ ਰਹੀ ਹਾਂ। ਸਿਆਣੇ ਕਹਿੰਦੇ ਨੇ ਸਮਝਦਾਰ ਮਨੁੱਖ ਦੂਰ ਦੀ ਸੋਚ ਹਰ ਮੁਸ਼ਕਿਲ ਨੂੰ ਪਹਿਲਾਂ ਤੋਂ ਸੁਚੇਤ ਹੋ ਜਾਂਦਾ। ਜੋ ਸਮਾਂ ਰਹਿੰਦੇ ਮੁਸ਼ਕਲ ਦਾ ਹੱਲ ਨਹੀਂ ਲੱਭਦੇ, ਉਹ ਫਿਰ ਉੱਥੇ ਹੁੰਦੇ ਨੇ ਜਿੱਥੇ ਸਿਰਫ ਦਾ ਸਿਰਫ ਘਾਟੇ ਹੁੰਦੇ ਨੇ। ਦੁਸ਼ਮਣ, ਕਰਜ਼, ਰੋਗ, ਅੱਗ, ਇਹਨਾਂ ਨੂੰ ਜੇਕਰ ਸਮੇਂ ਰਹਿੰਦੇ ਨਾ ਰੋਕਿਆ ਜਾਵੇ ਤਾਂ ਫਿਰ ਇਹਨਾਂ ਦਾ ਭਾਰ ਮਨੁੱਖ ਨੂੰ ਖਾ ਜਾਂਦਾ। ਦਰਿਆ ਦੇ ਕੰਢੇ ਖੜ੍ਹੇ ਰੁੱਖ ਨੂੰ ਹਰਾ ਵੇਖ ਉਹਦੀ ਜ਼ਿੰਦਗੀ ਨੂੰ ਕਦੇ ਵੀ ਲੰਬੀ ਨਾ ਸਮਝੋ। ਦਰਿਆ ਦਾ ਪਾਣੀ ਉਹਨੂੰ ਆਪਣੇ ਨਾਲ ਵਹਾ ਕੇ ਲੈ ਜਾਵੇਗਾ। ਠੀਕ ਉਵੇਂ ਹੀ ਆਪਣੀ ਜ਼ਿੰਦਗੀ ਦਰਿਆ ਦੇ ਕੰਢੇ ਵਾਂਗ ਏ, ਉਹ ਤਾਂ ਹਾਥੀ ਤੱਕ ਨੂੰ ਵਹਾਉਣ ਦੀ ਤਾਕਤ ਰੱਖਦਾ। ਬਾਅਦ ਵਿੱਚ ਰੋਣ ਤੋਂ ਚੰਗਾ ਹੈ ਪਹਿਲਾਂ ਹੀ ਮਿਹਨਤ ਕਰ ਖੁਦ ਨੂੰ ਸੁਰੱਖਿਅਤ ਕਰ ਲਿਆ ਜਾਵੇ। ਟਟੀਰੀ ਦੀ ਗੱਲ ਸੁਣ ਟਟੀਰਾ ਕਹਿੰਦਾ, ਤੂੰ ਫਿਕਰ ਨਾ ਕਰ, ਮੈਂ ਸਭ ਸੰਭਾਲ ਲਵਾਂਗਾ। ਜੋ ਮਨੁੱਖ ਸਹੀ ਫੈਸਲੇ ਲੈਣਾ ਜਾਣਦਾ ਹੋਵੇ, ਦੁਸ਼ਮਣ ਨੂੰ ਹਰਾਉਣਾ ਜਾਣਦਾ ਹੋਵੇ, ਉਹ ਮੁਸ਼ਕਿਲ ਪੈਣ ਤੇ ਵੀ ਦੁਖੀ ਨਹੀਂ ਹੁੰਦਾ। ਸਮਝਦਾਰ ਲਈ ਕੋਈ ਵੀ ਕੰਮ ਔਖਾ ਨਹੀਂ ਹੁੰਦਾ। ਮਿਹਨਤੀ ਲਈ ਆਪਣੀ ਮੰਜ਼ਿਲ ਦੂਰ ਨਹੀਂ ਹੁੰਦੀ। ਗਿਆਨਵਾਨ ਲਈ ਹਰ ਥਾਂ ਆਪਣੀ ਹੁੰਦੀ ਹੈ। ਜ਼ੁਬਾਨ ਤੇ ਮਿਠਾਸ ਤੇ ਨਿਮਰਤਾ ਰੱਖਣ ਵਾਲੇ ਲਈ ਕੋਈ ਵੀ ਬੇਗਾਨਾ ਨਹੀਂ ਹੁੰਦਾ। ਤੇ ਰਹੀ ਗੱਲ ਦਰਿਆ ਦੀ, ਇਹ ਇੰਨੇ ਜੋਗਾ ਨਹੀਂ ਵੀ ਆਪਣਾ ਆਲ੍ਹਣਾ ਨਾਲ ਲੈ ਜਾਵੇ। ਜੇਕਰ ਐਵੇਂ ਕਰਦਾ ਤਾਂ ਮੈਂ ਇਸ ਦਾ ਸਾਰਾ ਪਾਣੀ ਸੁਕਾਉਣ ਦੀ ਸ਼ਮਤਾ ਰੱਖਦਾ। ਤੂੰ ਚਿੰਤਾ ਮੁਕਤ ਹੋ ਤੇ ਇੱਥੇ ਆਂਡੇ ਦੇ।
ਟਟੀਰੀ ਨੇ ਫਿਰ ਕਿਹਾ, ਦਰਿਆ ਦਾ ਪਾਣੀ ਤੁਸੀਂ ਕਿਵੇਂ ਸੁਕਾ ਸਕਦੇ ਹੋ? ਇਹ ਚਾਰ ਕੰਮ ਕਰਨ ਵਾਲਾ ਹਮੇਸ਼ਾ ਮੂਰਖ ਹੁੰਦਾ ਹੈ। ਕੋਈ ਵੀ ਕੰਮ ਸੋਚੇ ਸਮਝੇ ਬਿਨਾਂ ਕਰਨਾ, ਆਪਣੇ ਚਾਹੁਣ ਵਾਲਿਆਂ ਦਾ ਵਿਰੋਧ ਕਰਨਾ, ਆਪਣੇ ਤੋਂ ਤਾਕਤ ਵਾਲੇ ਨਾਲ ਲੜਨਾ ਤੇ ਹਰ ਇੱਕ ਤੇ ਵਿਸ਼ਵਾਸ ਕਰ ਲੈਣਾ, ਇਹ ਸਾਰੇ ਕੰਮ ਹੀ ਘਾਟੇ ਦੇ ਨੇ। ਉਹਨੇ ਆਪਣੀ ਘਰਵਾਲੀ ਦੀ ਇੱਕ ਵੀ ਗੱਲ ਨਹੀਂ ਸੁਣੀ, ਸਗੋਂ ਉੱਥੇ ਖੜ੍ਹ ਦਰਿਆ ਬਾਰੇ ਮਾੜੇ ਬੋਲ ਬੋਲਣ ਲੱਗਾ। ਆਲਸੀ ਤੇ ਜ਼ਿੰਦਗੀ ਵਿੱਚ ਕੁਝ ਨਾ ਕਰਨ ਵਾਲਿਆਂ ਦੀ ਇਹੀ ਪਹਿਚਾਣ ਹੁੰਦੀ ਹੈ ਕਿ ਉਹ ਗੱਲਾਂ ਨਾਲ ਵੱਡੇ ਬਣਦੇ ਨੇ। ਪਰ ਟਟੀਰੀ ਅਜੇ ਵੀ ਥਾਂ ਬਦਲਣ ਬਾਰੇ ਕਹੀ ਜਾ ਰਹੀ ਸੀ। ਹੁਣ ਜਦੋਂ ਘਰ ਵਾਲੇ ਨੇ ਗੱਲ ਨਾ ਸੁਣੀ ਤਾਂ ਉੱਥੇ ਹੀ ਉਹਨੇ ਆਂਡੇ ਦੇ ਦਿੱਤੇ। ਦਰਿਆ ਨੇ ਸਾਰੀ ਗੱਲ ਸੁਣੀ, ਕਹਿੰਦਾ, ਰੱਬ ਥੱਲੇ ਨਾ ਡਿੱਗ ਜਾਵੇ, ਇਸ ਕਰਕੇ ਇਹ ਲੱਤਾਂ ਉੱਤੇ ਕਰਕੇ ਸੌਂਦਾ, ਪਰ ਮੈਨੂੰ ਸੁਕਾਉਣ ਦੀਆਂ ਗੱਲਾਂ ਕਰਦਾ ਪਿਆ। ਮੈਂ ਇਸ ਦੇ ਘਰ ਵਾਲੇ ਤੋਂ ਕੀ ਲੈਣਾ, ਪਰ ਹੁਣ ਜ਼ਰੂਰ ਆਲ੍ਹਣਾ ਪਾਣੀ ਵਿੱਚ ਲੈ ਕੇ ਜਾਵਾਂਗਾ। ਜਦੋਂ ਦੋਵੇਂ ਜਣੇ ਦਾਣੇ ਪਾਣੀ ਦੀ ਤਲਾਸ਼ ਵਿੱਚ ਚਲੇ ਗਏ, ਦਰਿਆ ਨੇ ਆਲ੍ਹਣਾ ਪਾਣੀ ਵਿੱਚ ਆਪਣੀ ਲਹਿਰਾਂ ਦੇ ਨਾਲ ਵਹਾ ਲਿਆ। ਜਦੋਂ ਟਟੀਰੀ ਸ਼ਾਮ ਨੂੰ ਘਰ ਆਈ, ਦੇਖ ਕੇ ਰੋਈ ਕੁਰਲਾਈ, ਘਰ ਵਾਲੇ ਨਾਲ ਬੜਾ ਲੜੀ। ਉਹ ਵੀ ਚੁੱਪਚਾਪ ਸਭ ਕੁਝ ਸੁਣਦਾ ਰਿਹਾ। ਸਿਆਣੇ ਕਹਿੰਦੇ ਨੇ, ਆਪਣੀ ਘਰ ਵਾਲੀ ਦੀ ਭਲਾ ਚਾਹੁਣ ਵਾਲਿਆਂ ਦੀ ਗੱਲ ਜੋ ਨਹੀਂ ਸੁਣਦਾ, ਉਹ ਘਾਟੇ 'ਚ ਹੀ ਜਾਂਦਾ। ਉਹਨਾਂ ਕੋਲ ਬਾਅਦ ਵਿੱਚ ਪਛਤਾਉਣ ਤੋਂ ਬਿਨਾਂ ਕੁਝ ਨਹੀਂ ਬਚਦਾ। ਇਸ ਲਈ ਜੋ ਸੋਚ ਸਮਝ ਹਰ ਕੰਮ ਕਰਦਾ, ਉਹ ਹਮੇਸ਼ਾ ਸੁਖੀ ਰਹਿੰਦਾ। ਕਿਸਮਤ ਸਹਾਰੇ ਬੈਠੇ ਰਹਿਣ ਵਾਲੇ ਤੇ ਹਮੇਸ਼ਾ ਹੰਕਾਰ ਕਰਨ ਵਾਲੇ ਘਾਟੇ ਵਿੱਚ ਹੀ ਜਾਂਦੇ ਨੇ। ਉਹ ਫਿਰ ਸਿਰ ਤੇ ਆਪਣੇ ਹੱਥ ਮਾਰਦੇ ਨੇ ਤੇ ਪੱਲੇ ਕੱਖ ਨਹੀਂ ਬਚਦਾ। ਟਟੀਰੀ ਨੇ ਕਿਹਾ, ਰੋ ਨਾ। ਜਿਹੜਾ ਟਟੀਰਾ ਸੀ ਉਹ ਕਹਿੰਦਾ, ਰੋ ਨਾ, ਜਵਾਕ ਮੈਂ ਵਾਪਸ ਲੈ ਆਵਾਂਗਾ। ਹੁਣ ਉਹ ਦਰਿਆ ਕੋਲ ਜਾ ਜਾ ਕੇ ਕਿਹਾ ਕਿ ਤੂੰ ਮੇਰੇ ਗੁੱਸੇ ਨੂੰ ਜਗਾਇਆ, ਇਸ ਦਾ ਨਤੀਜਾ ਚੰਗਾ ਨਹੀਂ ਹੋਵੇਗਾ। ਟਟੀਰੀ ਕਹਿੰਦੀ, ਮੂਰਖਾ, ਵੱਡਿਆਂ ਨਾਲ ਕੀਤਾ ਗੁੱਸਾ ਆਪਣੀ ਦੇਹ ਨੂੰ ਹੀ ਨੁਕਸਾਨ ਪਹੁੰਚਾਉਂਦਾ। ਟਟੀਰਾ ਕਹਿੰਦਾ, ਭਾਗਵਾਨੇ, ਜ਼ਰੂਰੀ ਨਹੀਂ ਜੋ ਚੀਜ਼ ਦੇਖਣ ਵਿੱਚ ਛੋਟੀ ਹੋਵੇ ਉਹ ਕੁਝ ਨਹੀਂ ਕਰ ਸਕਦੀ। ਹਾਥੀ ਵੀ ਕੀੜੀ ਅੱਗੇ ਹਾਰ ਮੰਨ ਲੈਂਦਾ। ਦੀਵਾ ਭਾਵੇਂ ਛੋਟਾ ਹੈ, ਪਰ ਸਾਰੇ ਸੰਸਾਰ ਨੂੰ ਹਨੇਰੇ ਤੋਂ, ਜਿੰਨਾ ਆਸੇ-ਪਾਸੇ ਹਨੇਰਾ ਹੈ ਨਾ, ਉਹ ਭਜਾ ਦਿੰਦਾ। ਹੁਣ ਮੇਰੀ ਤਾਕਤ ਦੇਖ, ਮੈਂ ਕਿਵੇਂ ਸੁਕਾਉਣਾ। ਟਟੀਰੀ ਕਹਿੰਦੀ, ਮੂਰਖਾ, ਦੋ ਹਜ਼ਾਰ ਨਹਿਰਾਂ ਇਸ ਦਰਿਆ ਵਿੱਚ ਆ ਕੇ ਮਿਲਦੀਆਂ ਨੇ, ਤੇਰੀ ਰਤੀ ਜਿਹੀ ਚੁੰਝ ਦੱਸ ਕੀ ਕਰ ਲਵੇਗੀ? ਹਾਂ, ਤੂੰ ਆਪਣੇ ਸਾਰੇ ਸਾਥੀਆਂ ਨੂੰ ਮਿਲ ਕੇ ਕਹੇ ਤਾਂ ਫਿਰ ਕਿਹਾ ਜਾ ਸਕਦਾ। ਮਿਲ ਕੇ ਕੀਤੇ ਕੰਮ ਵਿੱਚ ਹਮੇਸ਼ਾ ਜਿੱਤ ਹਾਸਲ ਹੁੰਦੀ ਹੈ, ਉਹ ਕੰਮ ਹਮੇਸ਼ਾ ਮੰਜ਼ਿਲ ਤੱਕ ਪਹੁੰਚਦਾ। ਟਟੀਰੇ ਨੇ ਸਾਰੇ ਪਸ਼ੂ ਪੰਛੀਆਂ ਨੂੰ ਸੱਦਿਆ ਤੇ ਆਪਣਾ ਦੁੱਖ ਦੱਸਿਆ। ਸਭ ਨੇ ਕਿਹਾ, ਆਪਾਂ ਇੰਨੇ ਜੋਗੇ ਨਹੀਂ ਵੀ ਆਪਾਂ ਪੰਛੀਆਂ ਦੇ ਵੀ ਇਹਨੂੰ ਸੁਕਾ ਸਕੀਏ। ਆਪਾਂ ਪੰਛੀਆਂ ਦੇ ਰਾਜੇ ਗਰੁੜ ਕੋਲ ਚੱਲਦੇ ਹਾਂ, ਉਹ ਜ਼ਰੂਰ ਇਹਨੂੰ ਸੁਕਾ ਸਕਦਾ।
ਸਿਆਣੇ ਕਹਿੰਦੇ, ਚੰਗੇ ਸਾਥੀ ਨਾਲ, ਨੌਕਰ ਮਾਲਕ ਕੋਲ, ਹਰ ਗੱਲ ਨੂੰ ਸਮਝਣ ਵਾਲੀ ਘਰ ਵਾਲੀ ਕੋਲ, ਦੁੱਖ ਫਰੋਲਣ ਨਾਲ ਮਨੁੱਖ ਹਮੇਸ਼ਾ ਸੁਖੀ ਰਹਿੰਦਾ। ਰਾਜੇ ਕੋਲ ਗਏ ਤੇ ਕਿਹਾ ਵੀ ਦਰਿਆ ਨੇ ਇਹਦੀ ਕੁੱਲ ਨਾਸ ਕੀਤੀ ਹੈ, ਉਹ ਹੋਰ ਕਿਸੇ ਨਾਲ ਐਵੇਂ ਕਰੇਗਾ ਤਾਂ ਤੁਹਾਡੇ ਕੋਲ ਆਏ ਹਾਂ ਵੀ ਅੱਜ ਇਹਦੇ ਨਾਲ ਹੋਇਆ, ਕੱਲ੍ਹ ਨੂੰ ਸਾਡੇ ਨਾਲ ਵੀ ਕਰੇਗਾ, ਇਸ ਲਈ ਤੁਹਾਡੇ ਕੋਲ ਆਏ ਹਾਂ। ਕਿਉਂਕਿ ਜੇਕਰ ਇੱਕ ਵੀ ਮਾੜਾ ਕੰਮ ਕਰਦਾ ਤਾਂ ਸਾਰੇ ਹੀ ਉਵੇਂ ਕਰਨ ਲੱਗ ਜਾਂਦੇ ਨੇ। ਸੰਸਾਰ ਵਿੱਚ ਬਹੁਤ ਜ਼ਿਆਦਾ ਭੇਡ ਚਾਲ ਹੈ। ਤੁਸੀਂ ਰਾਜਾ ਹੋ, ਤੁਸੀਂ ਹੱਲ ਕੱਢ ਦਿਓ। ਸਿਆਣੇ ਕਹਿੰਦੇ ਨੇ, ਜੋ ਘਰ ਦਾ ਮੁਖੀ ਆਪਣੇ ਪਰਿਵਾਰ ਦੇ ਦੁੱਖ ਸੁੱਖ ਵਿੱਚ ਨਾਲ ਖੜਦਾ, ਵਾਹਿਗੁਰੂ ਐਵੇਂ ਦੇ ਘਰ ਹਮੇਸ਼ਾ ਸੁੱਖ ਤੇ ਬਰਕਤ ਰੱਖਦੇ ਨੇ। ਪੁਰਾਣੇ ਸਮੇਂ ਵਿੱਚ ਰੱਬ ਦੇ ਦੂਤਾਂ ਦਾ ਗਰੁੜ ਵਾਹਨ ਸੀ। ਰੱਬ ਦੇ ਦੂਤ ਨੇ ਜਦੋਂ ਗਰੁੜ ਨੂੰ ਬੁਲਾਇਆ ਤਾਂ ਉਹਨੇ ਆਉਣ ਤੋਂ ਮਨਾ ਕਰ ਦਿੱਤਾ। ਮੈਂ ਇਸ ਦੀ ਰੱਖਿਆ ਕਰਨੀ ਏ ਵੀ ਪੰਛੀਆਂ ਦੀ, ਇਸ ਕਰਕੇ ਮੈਂ ਨਹੀਂ ਆ ਸਕਦਾ। ਰੱਬ ਦੇ ਦੂਤ ਨੇ ਸੁਨੇਹਾ ਲਾ ਦਿੱਤਾ ਵੀ ਜਾ ਕੇ ਵੀ ਮੈਂ ਨਾ ਉਹ ਨਹੀਂ ਆ ਸਕਦਾ, ਉਹ ਆਂਹਦਾ ਮੈਂ ਪਸ਼ੂ ਪੰਛੀਆਂ ਦੀ ਰੱਖਿਆ ਕਰਨੀ ਹੈ। ਹੁਣ ਜੇ ਜਿਹੜਾ ਵੀ ਜਿਹਨੇ ਚੰਗੀ ਸੇਵਾ ਕੀਤੀ ਹੋਵੇ ਤੇ ਉਹ ਫਿਰ ਉਹਨੂੰ ਤਾਂ ਹਮੇਸ਼ਾ ਜਿਵੇਂ ਆਪਣੇ ਘਰ ਕੋਈ ਕਾਮਾ ਹੋਵੇ, ਉਹ ਹਮੇਸ਼ਾ ਦੁੱਖ ਸੁੱਖ ਵਿੱਚ ਤੇ ਹਰੇਕ ਥਾਂ ਆਪਣੇ ਨਾਲ ਖੜਿਆ ਹੋਵੇ, ਉਹਨੂੰ ਕੋਈ ਨਹੀਂ ਨਾ ਗਵਾਉਣਾ ਚਾਹੁੰਦਾ। ਐਵੇਂ ਉਹਦੇ ਨਾਲ ਸੀ। ਉਹ ਕਹਿੰਦਾ ਵੀ ਮੈਂ ਨਾ, ਉਹਨੇ ਕਿਹਾ ਵੀ ਜਾ ਕੇ ਸੁਨੇਹਾ ਲਾ ਦੀਂ, ਮੈਂ ਦਰਿਆ ਨੂੰ ਸੁਕਾਉਣ ਵਿੱਚ ਉਹਨਾਂ ਦੀ ਮਦਦ ਕਰਨ ਲੱਗਾ। ਰੱਬ ਦੇ ਦੂਤ ਨੇ ਵੀ ਉੱਥੇ ਜਾ ਕੇ ਤੇ ਸਾਰਾ ਕੁਝ ਦੱਸ ਦਿੱਤਾ। ਹੁਣ ਉਹ ਇਮਾਨਦਾਰ ਸੀ, ਚੰਗੀ ਕਿਰਤ ਕਰਨ ਵਾਲਾ ਸੀ, ਉਹਨੂੰ ਰੱਬ ਵੀ ਗਵਾਉਣਾ ਨਹੀਂ ਸੀ ਚਾਹੁੰਦੇ। ਐਵੇਂ ਦੇ ਲੋਕਾਂ ਨੂੰ ਔਲਾਦ ਵਾਂਗ ਰੱਖਣਾ ਚਾਹੀਦਾ। ਜਦੋਂ ਰੱਬ ਨੇ ਦੂਤ ਨੇ ਆ ਕੇ ਵੀ ਦਰਿਆ, ਉਹਨੂੰ ਦਰਿਆ ਨੂੰ ਸੁਨੇਹਾ ਦਿੱਤਾ ਵੀ ਦਰਿਆ ਜਾਂ ਤਾਂ ਸੁੱਕ ਜਾ ਜਾਂ ਆਲ੍ਹਣਾ ਵਾਪਸ ਕਰ ਦੇ। ਦਰਿਆ ਡਰ ਗਿਆ ਤੇ ਉਹਨੇ ਆਲ੍ਹਣਾ ਵਾਪਸ ਕਰ ਦਿੱਤਾ। ਹੁਣ ਇੱਥੋਂ ਆਪਾਂ ਨੂੰ ਕੀ ਸਿੱਖਣ ਨੂੰ ਮਿਲਦਾ? ਪਹਿਲੀ ਗੱਲ, ਹਮੇਸ਼ਾ ਯਾਦ ਰੱਖੋ, ਵੈਰੀ ਛੋਟਾ ਹੋਵੇ ਭਾਵੇਂ ਵੱਡਾ, ਤਾਕਤ ਜਾਣੇ ਬਿਨਾਂ ਕਦੇ ਵੀ ਵੈਰ ਨਾ ਪਾਲੋ, ਨਹੀਂ ਤਾਂ ਦਰਿਆ ਵਾਂਗ ਹਾਰ ਪਵੇਗੀ। ਦੂਜਾ, ਆਪਣੇ ਘਰ ਵਾਲੇ ਦੀ ਹਰੇਕ ਕੰਮ ਵਿੱਚ ਸਲਾਹ ਲਵੋ, ਇੱਜ਼ਤ ਮਾਣ ਦੇਵੋ, ਵੇਖਿਓ ਤੁਹਾਡੇ ਘਰ ਆਪੇ ਬਰਕਤ ਚੱਲ ਕੇ ਆਵੇਗੀ। ਤੀਜਾ, ਬੱਚਿਆਂ ਨੂੰ ਗੁਣਾਂ ਦਾ ਖਜ਼ਾਨਾ ਬਣਾਓ, ਉਹ ਜ਼ਰੂਰ ਕਾਬਿਲ ਬਣਨਗੇ ਤੇ ਵਿਅਰਥ ਦੀ ਚਿੰਤਾ ਛੱਡ ਦੇਵੋ। ਚੌਥਾ, ਵਾਹਿਗੁਰੂ ਦਾ ਨਾਮ ਜ਼ਰੂਰ ਲਵੋ, ਉਹ ਸਾਰੇ ਦੁੱਖ ਦੂਰ ਕਰਨਗੇ। ਜੋ ਇਹ ਕੰਮ ਕਰੋਗੇ ਤਾਂ ਜ਼ਿੰਦਗੀ ਵੀ ਸਵਰਗ ਬਣ ਜਾਵੇਗੀ। ਫਿਰ ਦੇਖਿਓ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਹੋਵੇਗੀ। ਇਹਨਾਂ ਚਾਰ ਗੱਲਾਂ ਤੇ ਜ਼ਰੂਰ ਅਮਲ ਕਰਿਓ, ਸਾਰੀਆਂ ਦੁੱਖ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ।